ਦੀਆਂ ਤਸਵੀਰਾਂ ਦਿਖਾ ਦੇਵਾਂ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਪਿੰਡ ਚੋਂ ਨਿਕਲ ਕੇ ਬਾਹਰ ਉੱਚੀ ਜਗ੍ਹਾ ਤੇ ਜਾ ਰਹੇ ਨੇ।
ਇਸ ਇਲਾਕੇ ਦੇ ਵਿੱਚ ਪਿਛਲੇ 15 ਤੋਂ 20 ਦਿਨਾਂ ਤੋਂ ਜੀ ਜਿਹੜਾ ਕਿ ਹੜ੍ਹ ਨੇ ਮਾਰ ਕੀਤੀ ਹੋਈ ਜੀ ਔਰ ਪਾਣੀ ਦਾ ਪੱਧਰ ਜੋ ਲਗਾਤਾਰ ਦਿਨੋਂ ਦਿਨ ਵੱਧ ਰਿਹਾ ਜੀ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਜੋ ਚਾਰ ਚਫੇਰੇ ਪਾਣੀ ਨੇ ਤਬਾਹੀ ਮਚਾਈ ਹੋਈ। ਜ਼ਮੀਨੀ ਲੈਵਲ ਤੇ ਤਕਰੀਬਨ ਹਜ਼ਾਰਾਂ ਕਿੱਲੇ ਜੋ ਨੁਕਸਾਨ ਹੋ ਚੁੱਕੇ ਜੀ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਹੋਣ ਕਰਕੇ ਜੋ ਝੋਨੇ ਦੀ ਫਸਲ ਹੈ ਬਿਲਕੁਲ ਬਰਬਾਦ ਹੋ ਚੁੱਕੀ ਹੈ। ਇਸ ਇਲਾਕੇ ਦੇ ਵਿੱਚ 15 ਤੋਂ 20 ਘਰ ਹੁਣ ਤੱਕ ਡਿੱਗ ਚੁੱਕੇ ਹੈ ਜੀ ਔਰ ਕੁਝ ਅਜੇ ਡਿੱਗਣ ਦੀ ਕਗਾਰ ਤੇ ਹੈ ਜੀ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਅ ਹੈ ਜੀ, ਕਿਉਂਕਿ ਪਿੰਡ ਦੇ ਜੋ ਕਿ ਅਨਾਉਂਸਮੈਂਟਾਂ ਵਗੈਰਾ ਹੁੰਦੀਆਂ ਨੇ, ਉਹਨਾਂ ਵਿੱਚ ਸੁਚੇਤ ਕੀਤਾ ਜਾਂਦਾ ਹੈ ਕਿ ਤੁਸੀਂ ਆਪਦੀ ਸੇਫ ਜਗ੍ਹਾ ਤੇ ਪਹੁੰਚ ਜਾਓ ਜੀ।
ਜਾਨੀ ਨੁਕਸਾਨ ਤੋਂ ਬਚਾਅ ਜੀ।
ਇਸ ਕਰਕੇ ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਜੋ ਇੱਥੋਂ ਦੇ ਲੋਕ ਸੀਗੇ ਉਹ ਆਪੋ ਆਪਣੇ ਘਰਾਂ ਨੂੰ ਛੱਡ ਕੇ ਚਲੇ ਗਏ ਹਨ ਜੀ। 23 ਦੇ ਵਿੱਚ ਵੀ ਪਾਣੀ ਦੀ ਮਾਰ ਹੋਈ ਸੀ, 24 ਦੇ ਵਿੱਚ ਵੀ, ਹੁਣ 25 ਦੇ ਵਿੱਚ ਵੀ ਲਗਾਤਾਰ 3 ਸਾਲਾਂ ਤੋਂ ਜੋ ਪਾਣੀ ਦੀ ਮਾਰ ਝੱਲ ਰਹੇ ਨੇ। ਤਕਰੀਬਨ ਇਸ ਏਰੀਏ ਦੇ ਲੋਕ ਜਿਹੜੇ ਨੇ ਉਹ 20 ਤੋਂ 25 ਸਾਲ ਪਿੱਛੇ ਜਾ ਚੁੱਕੇ ਨੇ ਜੀ। ਮੁਸਲਮਾਨ ਭਰਾ, ਮੁਸਲਿਮ ਕਮਿਊਨਿਟੀ ਇੱਥੇ ਆ ਰਹੀ ਹੈ ਸੇਵਾ ਕਰਨ। ਇਹੀ ਸਾਡੇ ਭਰਾ ਨੇ ਜਿਹੜੇ ਇਸ ਟਾਈਮ ਖੜੇ ਨੇ। ਅਸੀਂ ਉਹਨਾਂ ਨੂੰ ਨਹੀਂ ਮੰਨ ਸਕਦੇ ਕਿ ਉਹਨਾਂ ਨੇ ਜਹਾਜ਼ ਦਿੱਤਾ ਜੀ ਜਾਂ ਕੁਝ ਹੋਰ ਸੇਵਾਵਾਂ ਦਿੱਤੀਆਂ ਨੇ ਜੀ ਕਿ ਇੱਥੇ ਹੜ੍ਹਾਂ ਦੇ ਨਾਲ ਨਜਿੱਠਣ ਨੂੰ। ਮੈਂ ਇਹ ਚੀਜ਼ ਨੂੰ ਬਿਪਤਾ ਨਹੀਂ ਮੰਨਾਂਗਾ ਜੀ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਆ ਜੀ, ਇਹ ਪੰਜਾਬ ਦੀ ਧਰਤੀ ਏ। ਇੱਥੇ ਚਾਹੇ ਹੜ੍ਹ ਆਉਣ, ਤੂਫਾਨ ਆਉਣ, ਜਿੱਥੇ ਪੰਜਾਬੀ ਖੜ ਗਿਆ ਉੱਥੇ ਇਹ ਤੂਫਾਨ ਹੜ੍ਹ ਕੁਛ ਨਹੀਂ। ਔਰ ਇੱਥੇ ਖੱਡਾ 6 ਤੋਂ 7 ਫੁੱਟ ਖੱਡਾ ਹੋ ਗਿਆ ਜੀ, ਔਰ ਜਿਹਦੇ ਵਿੱਚ ਰਾਤ ਤਿੰਨ ਟਰਾਲੀਆਂ ਜਿਹਦੇ ਵਿੱਚ ਡਿੱਗ ਚੁੱਕੀਆਂ ਨੇ ਜੀ।
ਜੀ।
ਟਰਾਲੀਆਂ ਡਿੱਗਣ ਕਰਕੇ ਉਹਨਾਂ ਸੇਵਾਦਾਰਾਂ ਵੀਰਾਂ ਦਾ ਨੁਕਸਾਨ ਵੀ ਹੁੰਦਾ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋ ਤੁਸੀਂ, ਮੈਂ ਪਰਮਜੀਤ ਸਿੰਘ। ਇਸ ਸਮੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖੜਾ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਸ ਪਿੰਡ ਵਿੱਚ ਮੈਂ ਮੌਜੂਦ ਹਾਂ, ਦੱਸਿਆ ਜਾਂਦਾ ਕਿ ਇਹ ਪਿੰਡ ਦੇ ਚਾਰੇ ਪਾਸੇ ਦਰਿਆ ਪੈ ਜਾਂਦਾ ਹੈ। ਇਹ ਪਿੰਡ ਬਿਲਕੁਲ ਸੈਂਟਰ 'ਚ ਆ। ਸਾਹਮਣੇ ਦੀਆਂ ਤਸਵੀਰਾਂ ਦਿਖਾ ਦੇਵਾਂ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਪਿੰਡ ਚੋਂ ਨਿਕਲ ਕੇ ਬਾਹਰ ਉੱਚੀ ਜਗ੍ਹਾ ਤੇ ਜਾ ਰਹੇ ਨੇ। ਸਮਾਨ ਹੱਥਾਂ ਦੇ ਵਿੱਚ ਆ, ਕੁਝ ਸਮਾਨ ਇੱਥੋਂ ਤੱਕ ਰਾਸ਼ਨ ਵਗੈਰਾ ਜੋ ਪਹੁੰਚਾ ਰਹੇ ਨੇ ਸੰਸਥਾਵਾਂ ਨੇ। ਇੱਥੋਂ ਸੜਕ ਜਿਹੜੀ ਟੁੱਟੀ ਹੋਈ ਹੈ, ਜਿਹਦੇ ਕਾਰਨ ਲਿੰਕ ਟੁੱਟ ਗਿਆ। ਬਾਈ, ਤੁਹਾਡਾ ਆਹੀ ਪਿੰਡ ਆ?
ਹਾਂਜੀ ਵੀਰ ਜੀ, ਸਾਡਾ ਇਸ ਪਿੰਡ ਦਾ ਨਾਮ ਪਿੰਡ ਜੱਲੋਕੇ ਹੈ ਜੀ, ਜਿਹੜਾ ਕਿ ਸਰਹੱਦੀ ਇਲਾਕਾ ਜੀ, ਬਾਰਡਰ ਦੇ ਨਾਲ ਪੈਂਦਾ ਹੈ, ਸਰਹੱਦੀ ਇਲਾਕਾ ਹੈ ਜੀ।
ਇਹ ਪਿੰਡ ਦਾ ਨਾਂ ਕੀ ਹੈ ਜੀ?
ਔਰ ਇਸ ਇਲਾਕੇ ਦੇ ਵਿੱਚ ਪਿਛਲੇ 15 ਤੋਂ 20 ਦਿਨਾਂ ਤੋਂ ਜੀ ਜਿਹੜਾ ਕਿ ਹੜ੍ਹ ਨੇ ਮਾਰ ਕੀਤੀ ਹੋਈ ਜੀ ਔਰ ਪਾਣੀ ਦਾ ਪੱਧਰ ਜੋ ਲਗਾਤਾਰ ਦਿਨੋਂ ਦਿਨ ਵੱਧ ਰਿਹਾ ਜੀ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਜੋ ਚਾਰ ਚਫੇਰੇ ਪਾਣੀ ਨੇ ਤਬਾਹੀ ਮਚਾਈ ਹੋਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਬਾਈ ਜੀ ਘਰਾਂ ਦਾ ਜੇ ਗੱਲ ਕਰੀਏ?
ਦੇਖੋ ਜੀ, ਘਰਾਂ ਦੀ ਗੱਲ ਕਰੀਏ ਤਾਂ ਤਕਰੀਬਨ ਪਿੰਡ ਦੇ ਸਾਰੇ ਘਰਾਂ ਵਿੱਚ ਹੀ ਪਾਣੀ ਵੜ ਚੁੱਕਿਆ ਜੀ। ਠੀਕ ਹੈ ਜੀ। ਨੁਕਸਾਨ ਦੀ ਗੱਲ ਕਰੀਏ ਅਗਰ ਜ਼ਮੀਨੀ ਲੈਵਲ ਤੇ, ਤੇ ਤਕਰੀਬਨ ਹਜ਼ਾਰਾਂ ਕਿੱਲੇ ਜੋ ਨੁਕਸਾਨ ਹੋ ਚੁੱਕੇ ਜੀ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਹੋਣ ਕਰਕੇ ਜੋ ਝੋਨੇ ਦੀ ਫਸਲ ਹੈ ਬਿਲਕੁਲ ਬਰਬਾਦ ਹੋ ਚੁੱਕੀ ਹੈ ਜੀ।
ਵੀਰੇ, ਜਿਸ ਤਰ੍ਹਾਂ ਦੱਸਦੇ ਆ ਕਿ ਇਹ ਪਿੰਡ ਬਿਲਕੁਲ ਸੈਂਟਰ 'ਚ ਪੈ ਜਾਂਦਾ, ਆਸੇ-ਪਾਸੇ ਦੇ ਦਰਿਆ ਪੈਂਦਾ, ਕਿ ਇਹ ਤਾਂ ਫਿਰ ਹਰ ਵਾਰ ਮਾਰ ਝੱਲਦਾ ਹੋਵੇਗਾ ਪਿੰਡ?
ਹਾਂਜੀ ਭਾਜੀ, ਹਰ ਵਾਰੀ ਤਕਰੀਬਨ ਜਦੋਂ ਵੀ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ ਜੀ, ਜੋ ਦਰਿਆ ਹੈ, ਸਤਲੁਜ ਨਦੀ ਹੈ ਜੀ, ਉਹਦਾ ਪਾਣੀ ਓਵਰਫਲੋ ਹੋ ਜਾਂਦਾ ਹੈ ਜੀ। ਹਰ ਵਾਰੀ ਹੜ੍ਹ ਹੜ੍ਹ ਆਉਣ ਦੀ ਸੰਭਾਵਨਾ ਬਣੀ ਰਹਿੰਦੀ ਹੈ ਜੀ। ਤਕਰੀਬਨ ਕੁਝ ਇਲਾਕਿਆਂ ਦੇ ਵਿੱਚ, ਜੋ ਨੀਚੇ ਇਲਾਕੇ ਨੇ, ਉਹਨਾਂ ਦੇ ਵਿੱਚ ਪਾਣੀ ਹਰ ਵਾਰੀ ਭਰ ਜਾਂਦਾ ਹੈ ਜੀ।
ਕਿੰਨੇ ਕੁ ਘਰ ਡਿੱਗ ਗਏ ਹੋਣਗੇ ਮੀਨਸ ਕਿ?
ਤਕਰੀਬਨ ਇਸ ਇਲਾਕੇ ਦੇ ਵਿੱਚ 15 ਤੋਂ 20 ਘਰ ਹੁਣ ਤੱਕ ਡਿੱਗ ਚੁੱਕੇ ਹੈ ਜੀ ਔਰ ਕੁਝ ਅਜੇ ਡਿੱਗਣ ਦੀ ਕਗਾਰ ਤੇ ਹੈ ਜੀ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਅ ਹੈ ਜੀ, ਕਿਉਂਕਿ ਪਿੰਡ ਦੇ ਜੋ ਕਿ ਅਨਾਉਂਸਮੈਂਟਾਂ ਵਗੈਰਾ ਹੁੰਦੀਆਂ ਨੇ, ਉਹਨਾਂ ਵਿੱਚ ਸੁਚੇਤ ਕੀਤਾ ਜਾਂਦਾ ਹੈ ਕਿ ਤੁਸੀਂ ਆਪਦੀ ਸੇਫ ਜਗ੍ਹਾ ਤੇ ਪਹੁੰਚ ਜਾਓ ਜੀ।
ਜਾਨੀ ਨੁਕਸਾਨ ਤੋਂ ਬਚਾ ਜੀ।
ਇਸ ਕਰਕੇ ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਜੋ ਇੱਥੋਂ ਦੇ ਲੋਕ ਸੀਗੇ, ਉਹ ਆਪੋ ਆਪਣੇ ਘਰਾਂ ਨੂੰ ਛੱਡ ਕੇ ਚਲੇ ਗਏ ਹਨ ਜੀ। ਘਰ ਦੇ ਵਿੱਚ ਇੱਕ ਦੋ ਜੀ ਬਚੇ ਨੇ ਜੀ।
ਓਕੇ।
ਘਰ ਛੱਡ ਕੇ ਕਿੱਥੇ ਮਤਲਬ ਕਿ ਰਹਿਣ ਬਸੇਰਾ ਬਣਾਇਆ?
ਸੇਫ ਜਗ੍ਹਾ ਤੇ ਕੁਝ ਆਪਣੇ ਰਿਸ਼ਤੇਦਾਰਾਂ ਵਗੈਰਾ ਕੋਲ ਚਲੇ ਜਾਂਦੇ ਜੀ ਔਰ ਕੁਝ ਬੰਨਾਂ ਵਗੈਰਾ ਤੇ ਆਪਣੇ ਡੇਰੇ ਲਾ ਲੈਂਦੇ ਜੀ। ਇਸ ਤਰ੍ਹਾਂ ਜੋ ਉਹਨਾਂ ਦਾ ਥੋੜਾ ਜੀਵਨ ਹੈ ਕਿ ਤਾਂ ਕਿ ਉਹ ਆਪਣਾ ਜੀਵਨ ਨੂੰ ਬਿਹਤਰ ਕਰ ਸਕਣ, ਉਹ ਪਾਣੀ ਦੀ ਮਾਰ ਤੋਂ ਬਚ ਸਕਣ।
ਬਾਈ, ਕੀ ਲੱਗਦਾ ਕਿ ਕਿੰਨੇ ਚਿਰ ਬਾਅਦ ਇਹ ਘਾਟਾ ਪੂਰਾ ਹੋਊਗਾ?
ਪਤਾ ਲੱਗਿਆ ਕਿ
ਕਿਉਂਕਿ ਜਿਹੜਾ ਇਹ ਨੁਕਸਾਨ ਹੋਇਆ ਹੈ, ਕਿੰਨੇ ਚਿਰ ਬਾਅਦ ਇਹ ਮਤਲਬ ਲੋਕ ਸੈੱਟ ਹੋਣਗੇ?
ਅਗਰ ਭਾਜੀ ਮੈਂ ਪਾਣੀ ਦੀ ਗੱਲ ਕਰਾਂ, ਤਕਰੀਬਨ ਤਕਰੀਬਨ 1 ਮਹੀਨਾ ਲੱਗ ਜਾਊਗਾ ਇਸ ਪਾਣੀ ਨੂੰ ਉਤਰਦੇ ਉਤਰਦੇ ਜੀ। ਠੀਕ ਹੈ। ਉਸ ਤੋਂ ਇਲਾਵਾ ਅਗਰ ਜ਼ਮੀਨਾਂ ਦੀ ਮੈਂ ਗੱਲ ਕਰਾਂ, ਜਿਹੜੇ ਪਾਣੀ ਦੇ ਨਾਲ ਜੋ ਹੜ੍ਹ ਦੇ ਨਾਲ ਖਰਾਬ ਹੋਈਆਂ ਨੇ ਜੀ, ਉਹਨਾਂ ਨੂੰ 6 ਮਹੀਨੇ ਲੱਗ ਜਾਣਗੇ ਇਹਨਾਂ ਨੂੰ ਸੈੱਟ ਹੋਣ ਵਾਸਤੇ ਜੀ, ਕਿਉਂਕਿ ਜੋ ਰੇਤ ਮਿੱਟੀ ਹੈ ਜ਼ਮੀਨਾਂ ਦੇ ਉੱਪਰ ਆ ਚੁੱਕੀ ਹੈ, ਜਿਹਦੇ ਕਰਕੇ ਫਸਲਾਂ ਖਰਾਬ ਹੋ ਰਹੀਆਂ ਨੇ ਜੀ। ਉਹ ਮਿੱਟੀ ਹੁਣ ਇੰਨੀ ਜਲਦੀ ਹਟ ਨਹੀਂ ਸਕਦੀ ਜੀ। ਉਹਨਾਂ ਜ਼ਮੀਨਾਂ ਨੂੰ ਬਣਾਉਣ ਵਾਸਤੇ ਵੀ ਬਹੁਤ ਜ਼ਿਆਦਾ ਖਰਚ ਹੋਏਗਾ ਜੀ।
ਅੱਗੇ ਕਣਕਾਂ ਬੀਜਣ ਤੇ ਵੀ ਸੇਮ ਇਹਨਾਂ ਜ਼ਮੀਨਾਂ ਦੇ ਵਿੱਚ ਆ ਸਕਦੀ ਹੈ।
ਭਾਜੀ, ਅਗਰ ਪਾਣੀ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਬਿਲਕੁਲ ਕਣਕਾਂ ਨਹੀਂ ਬੀਜ ਸਕਦੇ ਜੀ, ਕਿਉਂਕਿ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੈ ਜੀ। ਇਸ ਕਰਕੇ ਕਣਕਾਂ ਬੀਜਣ ਦੇ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਜੀ।
ਵੈਸੇ ਵੀ ਲੱਗਦਾ 20-25 ਸਾਲ ਇਹ ਲੋਕ ਪਿੱਛੇ ਜਾ ਵੜੇ ਹੋਣਗੇ, ਅੱਗੇ ਇਹਨਾਂ ਨੂੰ ਡਿਵੈਲਪ ਹੋਣ ਵਾਸਤੇ ਇੰਨਾ ਸਮਾਂ ਲੱਗ ਸਕਦਾ?
ਹਾਂਜੀ ਭਾਜੀ, ਦੇਖੋ ਜੀ, ਪਹਿਲਾਂ ਹੀ ਇਹ ਏਰੀਆ ਥੋੜਾ ਬੈਕਵਰਡ ਏਰੀਆ ਆ ਜਾਂਦਾ, ਕਿਉਂਕਿ ਬਾਰਡਰ ਦੇ ਨਾਲ ਲੱਗਦਾ ਹੈ ਜੀ। ਔਰ ਹੁਣ ਪਾਣੀ ਦੀ ਮਾਰ ਕਰਕੇ 23 ਦੇ ਵਿੱਚ ਵੀ ਪਾਣੀ ਦੀ ਮਾਰ ਹੋਈ ਸੀ, 24 ਦੇ ਵਿੱਚ ਵੀ, ਹੁਣ 25 ਦੇ ਵਿੱਚ ਵੀ ਲਗਾਤਾਰ 3 ਸਾਲਾਂ ਤੋਂ ਜੋ ਪਾਣੀ ਦੀ ਮਾਰ ਚੱਲ ਰਹੇ ਨੇ, ਤਕਰੀਬਨ ਇਸ ਏਰੀਆ ਦੇ ਲੋਕ ਜਿਹੜੇ ਨੇ ਉਹ 20 ਤੋਂ 25 ਸਾਲ ਪਿੱਛੇ ਜਾ ਚੁੱਕੇ ਨੇ ਜੀ।
ਜੇ ਖਾਣ ਪੀਣ ਦੀਆਂ ਵਸਤਾਂ ਦੀ ਗੱਲ ਕਰੀਏ ਤਾਂ ਫਿਰ ਕਿੱਥੋਂ ਮਤਲਬ ਕਿ ਹੋਣਾ ਦੇ?
ਖਾਣ ਪੀਣ ਦੀ ਅਵਸਥਾ ਦੀ ਅਗਰ ਗੱਲ ਕਰੀਏ ਤਾਂ ਜੀ ਜੋ ਸਾਡੇ ਸਿੱਖ ਭਰਾ ਨੇ ਜੀ, ਸਿੱਖ ਭਰਾ ਔਰ ਹੋਰ ਕਈ ਸੰਸਥਾਵਾਂ ਨੇ ਜੀ, ਜਿਹੜੇ ਕਿ ਇੱਥੇ ਲੰਗਰ ਵਗੈਰਾ ਔਰ ਰਾਸ਼ਨ ਵਗੈਰਾ ਪਹੁੰਚਾ ਰਹੀਆਂ ਨੇ ਔਰ ਫੀਡ ਵਗੈਰਾ ਪਹੁੰਚਾ ਰਹੀਆਂ ਨੇ ਜੀ।
ਫਿਰ ਆਪਣੇ ਹੁਣ ਪੰਜਾਬੀ ਭਰਾਵਾਂ ਤੇ ਮਾਣ ਹੈਗਾ ਕਿ ਅੱਜ ਬੇਸ਼ੱਕ ਸਾਡੇ ਤੇ ਏਡੀ ਵੱਡੀ ਵਿਪਤਾ ਪਈ ਆ, ਪਰ ਉਹ ਸਾਡੇ ਨਾਲ ਖੜੇ ਨੇ?
ਨਹੀਂ ਜੀ, ਮੈਂ ਇਹ ਚੀਜ਼ ਨੂੰ ਬਿਪਤਾ ਨਹੀਂ ਮੰਨਾਂਗਾ ਜੀ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਆ ਜੀ। ਇਹ ਪੰਜਾਬ ਦੀ ਧਰਤੀ ਏ। ਇੱਥੇ ਚਾਹੇ ਹੜ੍ਹ ਆਉਣ, ਤੂਫਾਨ ਆਉਣ, ਜਿੱਥੇ ਪੰਜਾਬੀ ਖੜ ਗਿਆ ਉੱਥੇ ਇਹ ਤੂਫਾਨ ਹੜ੍ਹ ਕੁਛ ਨਹੀਂ ਜੀ। ਪਰ ਅਸੀਂ ਜਿਵੇਂ ਸਾਨੂੰ ਕਿਹਾ ਜਾਂਦਾ ਕਿ ਅਸੀਂ ਪੰਜਾਬ ਦੇ ਨਾਲ ਖੜੇ ਆ ਔਰ ਪੰਜਾਬ ਦੇ ਲੋਕ ਸਾਡੇ ਨਾਲ ਖੜੇ ਨੇ ਇਹਨਾਂ ਹੜ੍ਹਾਂ ਨਾਲ ਨਜਿੱਠਣ ਲਈ। ਹਰ ਰੋਜ਼ ਇਹਨਾਂ ਇਲਾਕਿਆਂ ਦੇ ਵਿੱਚ ਹਰ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ ਜੀ।
ਕੀ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਭੇਜੀ ਗਈ, ਕੋਈ ਸਕੀਮਾਂ ਭੇਜੀਆਂ ਗਈਆਂ ਜਾਂ ਲੋਕਾਂ ਨੂੰ ਬਚਾਇਆ ਗਿਆ?
ਨਹੀਂ ਜੀ, ਪੰਜਾਬ ਸਰਕਾਰ ਵੱਲੋਂ ਅਜੇ ਤੱਕ ਇੰਨੀਆਂ ਸੇਵਾਵਾਂ ਨਹੀਂ ਭੇਜੀਆਂ ਗਈਆਂ, ਕਿਉਂਕਿ ਜਿਹੜੀਆਂ ਵੀ ਸੇਵਾਵਾਂ ਆ ਰਹੀਆਂ ਨੇ ਉਹ ਸਿੱਖ ਸੰਗਤਾਂ ਵੱਲੋਂ ਅਤੇ ਹੋਰ ਸੰਸਥਾਵਾਂ ਵੱਲੋਂ ਆ ਰਹੀਆਂ ਨੇ। ਤੁਸੀਂ ਖੁਦ ਦੇਖਿਆ ਹੋਣਾ, ਰਸਤੇ ਵਿੱਚ ਤੁਸੀਂ ਆਉਂਦੇ ਹੋਏ ਟਰਾਲੀਆਂ ਵਗੈਰਾ ਸਭ ਕੁਝ ਦੇਖਿਆ ਹੋਣਾ ਜੀ। ਉਹ ਜਿੰਨੀਆਂ ਟਰਾਲੀਆਂ ਵਗੈਰਾ ਜਾਂ ਕੋਈ ਵੀ ਹੋਰ ਸਮਾਨ ਮਿਲਦਾ ਜੀ, ਉਹ ਸਾਰਾ ਕੁਝ ਸੰਸਥਾਵਾਂ ਹੀ ਕਰ ਰਹੀਆਂ ਨੇ ਜੀ।
ਕੀ ਸੀਐਮ ਸਾਹਿਬ ਨੇ ਜਾਂ ਕਿਸੇ ਹੋਰ ਇੱਥੋਂ ਦੇ ਐਮਐਲਏ ਨੇ ਕੋਈ ਦੌਰਾ ਕੀਤਾ ਪਿੰਡਾਂ ਦਾ, ਕੋਈ ਵੇਖਿਆ ਹਾਲ ਚਾਲ?
ਹਾਂਜੀ, ਸੀਐਮ ਸਾਹਿਬ ਇੱਥੇ ਅੱਜ ਤੋਂ 2 ਦਿਨ ਪਹਿਲਾਂ ਆਏ ਸੀਗੇ ਜੀ, ਦੌਰਾ ਕਰਕੇ ਚਲੇ ਗਏ ਨੇ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਕੋਈ ਟੀਮ ਨਹੀਂ ਪਹੁੰਚੀ ਇੱਥੇ।
ਅੱਛਾ।
ਉਸ ਤੋਂ ਬਾਅਦ ਉਹਨਾਂ ਦੀ ਕੋਈ ਅਜੇ ਤੱਕ ਟੀਮ ਨਹੀਂ ਪਹੁੰਚੀ, ਜਿਹੜੀ ਕਿ ਇੱਥੇ ਆ ਕੇ ਤੁਸੀਂ ਰਸਤਾ ਦੇਖ ਲਓ ਜੀ।
ਹਾਂ।
ਇਹ ਰਸਤਾ ਬਿਲਕੁਲ ਟੁੱਟ ਚੁੱਕਿਆ ਜੀ, ਤੁਸੀਂ ਤਸਵੀਰਾਂ ਵਿੱਚ ਲਾਈਵ ਦੇਖ ਸਕਦੇ ਹੋ, ਜਿਹੜਾ ਕਿ 10 ਤੋਂ 12 ਪਿੰਡਾਂ ਨੂੰ ਕਨੈਕਟ ਕਰਦਾ ਸੀਗਾ ਆਪਸ ਵਿੱਚ।
ਨਾਲੇ
ਠੀਕ ਹੈ, ਇਸ ਰਸਤੇ ਨੂੰ ਬਣਾਉਣ ਵਾਸਤੇ ਸਾਡੇ ਪਿੰਡ ਵਾਸੀਆਂ ਨੇ ਖੁਦ ਹਿੰਮਤ ਕੀਤੀ ਸੀ ਜੀ।
ਅੱਛਾ, ਆਪ ਬਣਾਇਆ।
ਠੀਕ ਹੈ, ਜੁਗਾੜ ਲਗਾ ਕੇ ਖੰਭੇ ਰੱਖ ਕੇ ਬਣਾਇਆ ਹੋਇਆ ਜੀ, ਜਿਹੜਾ ਕਿ ਇੱਕ ਖੰਭੇ ਉੱਪਰ ਚੱਲ ਕੇ ਆ ਰਹੇ ਨੇ।
ਅੱਛਾ, ਉਹ ਟੇਢੇ ਤਾਂ ਚੱਲ ਰਿਹਾ, ਕੋਈ ਖੰਭਾ ਆ ਜਿਹੜਾ ਉਹਦੇ ਉੱਪਰ ਦੀ ਲੰਘਣਾ ਹੈਗਾ।
ਹਾਂਜੀ, ਔਰ ਇੱਥੇ ਖੱਡਾ 6 ਤੋਂ 7 ਫੁੱਟ ਖੱਡਾ ਹੋ ਗਿਆ ਜੀ, ਔਰ ਜਿਹਦੇ ਵਿੱਚ ਰਾਤ ਤਿੰਨ ਟਰਾਲੀਆਂ ਜਿਹਦੇ ਵਿੱਚ ਡਿੱਗ ਚੁੱਕੀਆਂ ਨੇ ਜੀ।
ਨਹੀਂ ਆ। ਜੀ।
ਟਰਾਲੀਆਂ ਡਿੱਗਣ ਕਰਕੇ ਉਹਨਾਂ ਸੇਵਾਦਾਰਾਂ ਵੀਰਾਂ ਦਾ ਨੁਕਸਾਨ ਵੀ ਹੁੰਦਾ ਹੈ ਜੀ।
ਨਾਲੇ ਕਹਿੰਦੇ ਸੀਐਮ ਨੇ ਤਾਂ ਆਪਣਾ ਆਪ ਦਾ ਜਹਾਜ਼ ਦਿੱਤਾ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ, ਕਿ ਜਹਾਜ਼ ਦੇ ਉੱਤੋਂ ਦੀ ਸਮਾਨ ਸੁੱਟਦੇ ਨੇ ਉਹ।
ਨਹੀਂ ਜੀ, ਜਹਾਜ਼ ਦਿੱਤਾ ਹੋਣਾ, ਪਰ ਇੱਥੇ ਤੱਕ ਇਹ ਜਹਾਜ਼ ਨਹੀਂ ਪਹੁੰਚਿਆ ਜੀ। ਸਾਡੇ ਤੱਕ ਤਾਂ ਸਿਰਫ ਟਰਾਲੀਆਂ ਆ ਰਹੀਆਂ ਨੇ ਸੇਵਾਦਾਰ ਵੀਰਾਂ ਦੀ ਔਰ ਸਿੱਖ ਭਰਾ। ਔਰ ਹੁਣ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਸਾਡੇ ਮੁਸਲਮਾਨ ਭਰਾ, ਮੁਸਲਿਮ ਕਮਿਊਨਿਟੀ ਇੱਥੇ ਆ ਰਹੀ ਹੈ ਸੇਵਾ ਕਰਨ। ਇਹੀ ਸਾਡੇ ਭਰਾ ਨੇ ਜਿਹੜੇ ਇਸ ਟਾਈਮ ਖੜੇ ਨੇ। ਅਸੀਂ ਉਹਨਾਂ ਨੂੰ ਨਹੀਂ ਮੰਨ ਸਕਦੇ ਕਿ ਉਹਨਾਂ ਨੇ ਜਹਾਜ਼ ਦਿੱਤਾ ਜੀ ਜਾਂ ਕੁਝ ਹੋਰ ਸੇਵਾਵਾਂ ਦਿੱਤੀਆਂ ਨੇ ਜੀ ਕਿ ਇੱਥੇ ਹੜ੍ਹਾਂ ਦੇ ਨਾਲ ਨਜਿੱਠਣ ਨੂੰ।
ਇਹ ਭਾਈਚਾਰੇ ਦੀ ਇੱਕ ਵੱਡੀ ਮਿਸਾਲ ਆ, ਮੈਂ ਕਹਾਂਗਾ ਉਹ ਤਸਵੀਰ ਦਿਖਾ ਦਿਓ ਕਿ ਚਾਹੇ ਉਹ ਮੁਸਲਮਾਨ ਵੀਰ ਨੇ, ਪਰ ਇੱਥੇ ਇਹ ਨਹੀਂ ਕਹਾਂਗੇ ਮੁਸਲਮਾਨ ਵੀਰ ਨੇ, ਇਹ ਸਿੱਖ ਤੇ ਹਿੰਦੂ ਜਾਂ ਮੁਸਲਮਾਨਾਂ ਦੇ ਇੱਕ ਭਾਈਚਾਰੇ ਦੀ ਸਾਂਝ ਆ। ਕਹਿੰਦੇ ਮਾੜਾ ਵਕਤ ਵੀ ਚੰਗਾ ਹੁੰਦਾ, ਸਭ ਦੀ ਪਰਖ ਕਰਾ ਜੇ। ਅੱਜ ਆਪਣੇ ਕੌਣ ਨੇ ਤੇ ਬਗਾਨੇ ਕੌਣ ਨੇ, ਇਹ ਮਾੜੇ ਸਮੇਂ ਨੇ ਸਾਡੀ ਪਰਖ ਕਰਾ ਦਿੱਤੀ ਆ। ਕਦੇ ਤਾਨੇ ਮਾਰਦੇ ਸੀ, ਕਦੇ ਸਾਨੂੰ ਵੱਖ ਕਿਹਾ ਜਾਂਦਾ ਸੀ, ਪਰ ਅੱਜ ਕਹਿ ਸਕਦੇ ਹਾਂ ਕਿ ਅਸੀਂ ਵੱਖ ਨਹੀਂ, ਸਾਡਾ ਭਾਈਚਾਰੇ ਦਾ ਬਿਲਕੁਲ ਇੱਕ ਆ। ਜਦੋਂ ਵੀ ਕਦੇ ਮੁਸੀਬਤ ਆਉਂਦੀ ਆ ਤੇ ਅਸੀਂ ਇੱਕ ਰਹਿੰਦੇ ਆ।
ਜੀ।